ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਪੰਜ ਵਹਿੜਾਂ ਵਿਖਾਉਣੀਆਂ ਅੱਜ ਦੀ ਵੀਡੀਓ ਦੇ ਵਿੱਚ, ਪੰਜੇ ਜਾਇਜ਼ ਜੇ ਭਾਅ ਦੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਹਾਂਜੀ,
ਨਗ ਜਿਹੜਾ ਮਰਜ਼ੀ ਲੈ ਲਓ, ਥਣਾਂ ਦੀ ਭਾਰ ਦੀ ਫੁੱਲ ਗਾਰੰਟੀ ਹੋਊਗੀ। ਕੋਈ ਵੀ ਪਸ਼ੂ ਤੁਹਾਡੇ ਘਰੇ ਭਾਰ ਕੱਢ ਜੇ ਜਾਂਦਾ ਤੇ ਬਾਈ ਕਹਿੰਦਾ ਸਾਡੇ ਘਰੇ ਅਗਲਾ ਗਾਂ ਬੰਨ ਜੇ ਤੇ ਆਪਦੇ ਪੈਸੇ ਲੈ ਜੇ। ਇੰਨੀ ਗਾਰੰਟੀ ਬਾਈ ਕਹਿੰਦਾ ਤਾਂ ਦਿੱਤੀ ਹੈ ਕਿਉਂਕਿ ਸਾਰੇ ਪਸ਼ੂ ਪੰਜੇ ਦੇ ਪੰਜੇ ਨਗ 16 ਆਨੇ ਆ। ਸਾਫ ਸੁਥਰਾ ਬਾਈ ਕੰਮ ਕਰਦਾ, ਡੇਲੀ ਵਾਂਗੂ ਪੰਜ ਚਾਰ ਪਸ਼ੂ ਆਉਂਦੇ ਆ, ਸੇਲ ਹੋ ਕੇ ਚਲੇ ਜਾਂਦੇ ਆ, ਦੁਬਾਰਾ ਨਵੇਂ ਹੋਰ ਲੈ ਲੈਂਦਾ ਬਾਈ, ਹੋਰਾਂ ਦੀ ਵੀਡੀਓ ਬਣ ਜਾਂਦੀ ਹੈ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
8360606865।
ਪੰਜ ਜਾਨਵਰ ਹਰਵਿੰਦਰ।
ਹਾਂਜੀ ਬਈ, ਜਾਨਵਰ ਤਾਂ 6-7 ਸੀਗੇ, ਇੱਕ ਵੈੜ ਆਵੇ ਹੁਣੇ ਦੋ ਚੜਾਈਆਂ ਹੋਈਆਂ।
ਇਹ ਤੋਂ ਹੀ ਕਰ ਲਓ ਸੂਈ ਸਵਾਈ ਤੋਂ ਸ਼ੁਰੂ।
ਹਾਂਜੀ, ਇਹ ਵੀਰੇ ਅੱਜ ਹੀ ਸੂਈ ਵੀ ਆ, ਸਵੇਰੇ ਇਹ ਸੂਈ 4 ਵਜੇ, 6 ਵਜੇ ਜੇਰ ਪਿਆ ਦੀ, ਉਹ ਬੱਠਲ ਚ ਪਈ ਆ ਉਹ ਇਧਰ ਦਿਖਾ ਸਕਦੇ।
ਠੀਕ ਆ, ਉਹ ਪਿਆ ਬੱਠਲ।
ਹਾਂਜੀ ਵੀਰੇ, ਬੋਲਾ ਕੱਢਿਆ ਦਾ 3.5 ਕਿਲੋ ਬੱਚੇ ਤੋਂ ਬਿਨਾ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਹੁਣ ਦੁੱਧ ਪਿਆ ਦੂ ਇਹ 15 14 15 ਕਿਲੋ ਆਰਾਮ ਨਾਲ।
ਠੀਕ ਹੈ। ਵੇਚਣ ਵਾਲੀ ਗੱਲ ਜਾਇਜ਼ ਆ ਭਾ,
ਇਹ ਮੁੱਲ ਕਰਾਉਣਾ ਵੀਰੇ 57 58 ਕਰੋ, ਹਾਂ ਨਾ 54,000 ਦੇ ਦਿਓ।
ਕੱਢ ਬਾਹਰ ਨੂੰ। ਦੋਸਤੋ ਸੁਬਾਹ ਹੀ ਸੂਈ ਆ, ਜੇਰ ਪੈ ਗਈ ਆ, ਨਗ ਤਾਂ 6-7 ਸੀ, ਪੰਜ ਵਹਿੜਾਂ ਰਹਿ ਗਈਆਂ, ਦੋ ਨਗ ਵਗ ਗਏ ਆ, ਇੱਕ ਨਗ ਮੇਰੇ ਆਏ ਤੋਂ ਹੀ ਬਾਈ ਲੈ ਕੇ ਗਿਆ ਹੁਣੇ ਵਹਿੜ, ਇੱਕ ਪਹਿਲਾਂ ਚਲੀ ਗਈ, ਦੋ ਵਹਿੜਾਂ ਚਲੀਆਂ ਗਈਆਂ ਤੇ ਆ ਹੁਣ ਪੰਜ ਨਗ ਰਹਿ ਗਿਆ। 54,000 ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਪਿਆ ਜੂ 16 17 14 15, ਠੀਕ ਹੈ, ਸੌਰੀ ਮੈਨੂੰ ਭੁਲੇਖਾ ਲੱਗਾ, 14 15 ਕਿਲੋ ਦੁੱਧ ਪਿਆ ਜੂ।
ਹਾਂ ਵੀਰੇ, 14 15 ਕਿਲੋ ਫਿਕਸ ਲੇਵੇ ਦੀ ਵੀਰੇ।
ਹਾਂ, ਸੁਬਾਹ ਹੀ ਸੂਈ ਆ, 3.5 ਕਿਲੋ ਬਿਨਾਂ ਬੱਚੇ ਤੋਂ ਬਾਈ ਕਹਿੰਦਾ ਬੌਲਾ ਚੋਇਆ, ਫਿਕਸ ਜਾਂ ਹਵਾਨਾ ਫਿਟਿੰਗ ਵਾਲਾ, ਕੋਈ ਟੁੱਟਮਾ ਲੰਕਵਾ ਨਹੀਂ, ਨਵਾਂ ਹਣ ਵੱਛੀ। 5 ਤੇ 4 54,000 ਚੋਂ ਬਾਈ ਕਹਿੰਦਾ ਛੋੜ ਕਰ ਦੂੰ। ਤਾਜੀ ਸੂਈ ਸਵਾਈ ਆ, 13 14 ਕਿਲੋ ਦਾ ਯਾਰ ਦੁੱਧ ਨਾਰਮਲੀ ਇਹਨਾਂ ਦਾ ਪਿਆ ਦੇਣਾ। 3.5 ਕਿਲੋ ਦਾ ਬੌਲੀ ਕੱਢ ਲਈ ਹਵਾਨੇ ਚੋਂ, ਹਵਾਨਾ ਪ੍ਰੋਪਰ ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ, ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। 12 12:15 ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ। ਇਹੀ ਕਿਤੇ ਆਥਣ ਦੇ ਟਾਈਮ ਵੀਡੀਓ ਬਣਦੀ ਤੇ ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਸਵੇਰ 3.5 ਕਿਲੋ ਹਵਾਨੇ 'ਚੋਂ ਬੌਲੀ ਕੱਢੀ ਆ ਬਿਨਾਂ ਬੱਚੇ ਤੋਂ, ਕੋਈ ਭਾਈ ਅੱਧਾ ਕਿਲੋ ਬੱਚਾ ਵੀ ਬੌਲਾ ਚੁੰਘ ਗਿਆ ਹੋਊਗਾ, ਤੇ ਕੁਛ ਧਾਰਾਂ ਹਵਾਨੇ 'ਚ ਵੀ ਛੱਡੀਆਂ, ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ। 54 ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ, ਸੋਹਣੀ ਵੱਛੀ ਚਮਕ ਦਮਕ ਵਾਲੀ। 2 ਨੰਬਰ ਤੇ ਆ ਜਾ।
ਹਾਂ ਵੀਰੇ, ਇਹ ਵੀ ਦੂਜਾ ਸੂਆ ਸੂੰਦੀ ਆ, ਮੈਂ ਤਿਆਰੀਆਂ ਜੀ, ਇੱਕ ਦੋ ਦਿਨ ਹੀ ਲਊਗੀ।
ਦੁੱਧ
ਦੁੱਧ ਵੀਰੇ ਦਾ ਮਾਲਕਾਂ ਦਾ ਪਤਾ 18 19 ਕਿਲੋ, 16 17 ਮੰਨ ਕੇ ਵਾਲਾ ਸੌਦਾ ਕਰ।
ਜਾਇਜ਼ ਆ ਭਾ।
ਇਹ ਜਮਾ ਹਾਂ ਨਾ ਵੀਰੇ ਆਪਾਂ 63,000 ਦੇ ਦੇਣੀ।
ਲਓ ਜੀ, 2 ਨੰਬਰ ਵੀਰ ਕਹਿੰਦਾ ਜਿਹਤੋਂ ਲਈ ਅਗਲੇ ਤਾਂ ਕਹਿੰਦੇ 18-19 ਕਿਲੋ ਦੁੱਧ ਅਸੀਂ ਚੋਇਆ, ਪਰ ਤੁਸੀਂ 16-17 ਹੀ ਮੰਨ ਕੇ ਅਗਲਾ ਸੌਦਾ ਕਰ ਲਿਓ।
ਬਾਕੀ ਲੇਵਾ ਲੂਵਾ ਬਹੁਤ ਚੰਗਾ ਵੀਰੇ, ਦੇਣਾ ਵੀ ਚਾਹੀਦਾ ਚੰਗੀ।
ਹਾਂ ਦੋਸਤੋ, ਲੇਵਾ ਭਾਂਡਾ ਸੋਹਣਾ। ਇੱਕ ਗੱਲ ਮੈਂ ਹੋਰ ਦੱਸ ਦੇਣਾ, ਬਾਕੀ ਭਰਾਵੋ ਅਗਲੇ ਦੀ ਸੇਵਾ ਸੰਭਾਲ ਆ। ਹੁਣ ਇਦਾਂ ਦੀ ਵੱਛੀ ਨੂੰ 18-20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਕਿਉਂਕਿ ਇੱਕ ਤਾਂ ਰੁੱਤ ਵਧੀਆ, ਹੁਣ ਗਾਂ ਸਿਆਲ ਆ ਗਏ ਆ, ਮੌਸਮ ਦਾ ਫੁੱਲ ਫਰਕ ਪੈ ਗਿਆ।
ਹਾਂ, ਬਾਕੀ
ਜਿੰਨਾ ਗਾਵਾਂ ਨੂੰ ਤਾਂ ਗੋਕੇ ਨੂੰ ਤਾਂ ਇੰਨਾ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ।
ਲੇਵਾ ਲੂਵਾ ਬਹੁਤ ਚੰਗਾ।
ਹਾਂ, ਲੇਵਾ ਸੋਹਣਾ, ਤਿਆਰ ਹੀ ਹੈ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਇੱਕ ਅੱਧਾ ਦਿਨ ਕੱਢ ਜੇ। ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ, ਇੰਨੀ ਕੁ ਤਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। 18-20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਜੂ, ਮਾਨ ਤਾਨ ਹੋ ਜੂ। ਡੱਬੀ ਜੀ ਵੈੜ ਹੋਵੇ ਤੇ 18-20 ਕਿਲੋ ਦੁੱਧ ਨਾ ਦੇਵੇ ਤਾਂ ਫਿਰ ਤਾਂ ਤੁਹਾਨੂੰ ਵੀ ਪਤਾ ਦੇਣਾ ਵੀ ਕਿਹੜੀ ਨੇ ਆ। ਥਣ ਸੋਹਣੇ ਆ।
ਬਾਕੀ ਥਣ ਥਣ ਬਹੁਤ ਚੰਗੇ ਵੀਰੇ,
ਪੂਰਾ ਚੰਗਾ ਹੱਥ ਦੀ ਚੁਆਈ ਵਾਲਾ ਥਣ।
ਚਮਕ ਵਾਲੀ ਵਹਿੜ
ਹਾਂ, ਕੱਦ ਕੁੱਦ ਪੂਰਾ ਹੀ ਆ, ਵਲ ਢਿੱਲਾਂ ਬਹੁਤ ਪਈਆਂ ਲੇਵੇ 'ਚ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵੱਧ ਆ। ਵੇਖੋ, ਆ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਨਵਾਂ ਹਣ, ਦੂਆ ਸੂਆ ਵੱਛੀ, ਮਾਨ ਤਾਨ ਹੋ ਜੂ। 3 ਨੰਬਰ ਹਰਵਿੰਦਰ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਇਹ ਲੈ ਜਾਊਗੀ ਹਜੇ ਵੀਰੇ ਹਫ਼ਤੇ ਦੀ ਕੱਚੀ ਆ।
ਹੂੰ
ਇਹਦੀ ਮਾਲਕਾਂ ਨੇ ਸਰੋਤ ਤਾਂ ਬਹੁਤ ਹੀ, ਬਾਕੀ ਦੁੱਧ ਫਿਰ ਉਹੀ ਗੱਲ ਸੇਵਾ ਤੇ ਹੁੰਦਾ।
ਹੂੰ
ਜਿਹਤੋਂ ਲਈ ਉਹਨਾਂ ਨੇ ਆਪਾਂ ਦੱਸਿਆ 23-24 ਕਿਲੋ, 20 ਕਿਲੋ ਵੈੜ ਨੂੰ ਦੁੱਧ ਦੇਣਾ ਚਾਹੀਦਾ।
ਹੂੰ
ਥਣ ਲੇਵਾ ਬਹੁਤ ਚੰਗਾ, ਕੱਚੀ ਆ ਹਫ਼ਤੇ ਦੀ
ਲਓ ਜੀ, ਫੁੱਟ ਵਾਂਗੂ ਲੇਵਾ ਵਾਧਾ, ਕੱਲੀ ਕੱਚੀ ਕੱਚੀ ਹਫ਼ਤੇ ਦੀ। ਤੋਰ ਕੇ ਵਿਖਾਉਣਾ, ਜਦੋਂ ਬੈਠ ਤੁਰੂਗੀ ਆਪ ਹੀ ਦੱਸੂ। ਅੱਜ ਕੱਚੀ ਦਾ ਮੁੱਲ ਹਰਵਿੰਦਰ?
ਵੀਰੇ ਤਿਆਰ ਕਰਕੇ ਦਾ ਭਾਵੇਂ 65-70 ਕਰੀ ਜਾਈਏ, ਅੱਜ ਕੱਚੀ ਵੈੜ ਆਪਾਂ ਦੇ ਦੇਣੀ ਇਹ 62,000 ਦੀ।
ਲਓ ਜੀ, ਤਿਆਰ ਕਰਕੇ ਤਾਂ ਬਾਈ ਕਹਿੰਦਾ ਭਾਵੇਂ 65,000 ਦੀ ਵੇਚ ਦਈਏ, ਭਾਵੇਂ 70,000 ਦੀ ਵੇਚ ਦਈਏ, ਅੱਜ 62,000 ਦੀ ਦੇ ਦੇਣੀ ਆ।
ਚਮਕ ਚਮਕ ਬਹੁਤ ਵੈੜ,
ਹਫ਼ਤੇ ਦੀ ਕੱਚੀ ਆ, 23-24 ਲੀਟਰ ਬਾਈ ਕਹਿੰਦਾ ਜਿਹਤੋਂ ਲਈ ਆ। ਅਗਲੇ ਕਹਿੰਦੇ ਦੁੱਧ ਪਹਿਲੇ ਸੂਏ ਅਸੀਂ ਇਹਦੇ ਥੱਲੋਂ ਚੋਇਆ, ਪਰ ਬਾਈ ਕਹਿੰਦਾ ਆਪਾਂ 23-24 ਨਹੀਂ ਕਹਿੰਦੇ, ਤੁਸੀਂ 20 ਕਿਲੋ ਮੰਨ ਕੇ ਹੀ ਸੌਦਾ ਕਰਿਓ।
ਥਣ ਤੁਹਾਨੂੰ ਬੜਾ ਚੰਗਾ ਲੱਗਿਆ ਇਹਦਾ ਵੀ।
ਹਾਂ, ਝੋਲ ਵਾਲੀ ਵੱਛੀ ਆ, ਇੱਕ ਲੇਵਾ ਲਾਊ ਬਹੁਤ, ਸਿਹਤ ਮਖਿਆਲ ਮਾਰਦੀ ਆ ਵੇਖੋ।
ਹਾਂ
ਸਿਹਤ ਮਾਰਦੀ ਹੈ ਜਮਾਂ ਹਜੇ। ਹਫ਼ਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ, ਕੱਦ ਵੱਡਾ ਹੀ ਆ, ਬਾਕੀ ਚਮਕ ਦਮਕ ਬਹੁਤ ਆ। ਬਾਕੀ ਜਾਤ ਵਾਲੀ ਵੱਛੀ, ਇਹ ਕਿਹੜਾ ਕੋਈ ਦੇਸੀ ਢਾਂਡੀ ਆ। 23-24 ਲੀਟਰ ਦੁੱਧ ਦਿੱਤਾ ਪਲੂਨ ਨੇ। ਤੁਸੀਂ ਬਾਈ ਕਹਿੰਦਾ 20 ਮੰਨ ਕੇ ਕੋਈ ਵੀ ਆ ਜਾਓ, 62,000 ਦੀ ਦੇ ਦੇਣੀ ਆ। ਤੇ ਐਦੂ ਘੱਟ ਇੰਨੇ ਦੁੱਧ ਵਾਲੀ ਵੱਛੀ ਕਿਸੇ ਨੇ ਵੀ ਨਹੀਂ ਦੇਣੀ। ਊਂ ਤਾਂ ਭਾਵੇਂ ਕੋਈ ਕਹਿ ਦੇ ਬਾਈ 30 ਲੀਟਰ ਦੇਊਗੀ ਤੇ ਦੇ ਦਿਆਂਗੇ 70,000 ਦੀ।
ਯਾਰ ਵੀਰੇ ਕਹਿਣ ਦੀਆਂ ਗੱਲਾਂ, ਕਹਿਣ ਨੂੰ ਤਾਂ ਆਪਾਂ ਕਹਿ ਦਿੰਦੇ ਆ, ਬਾਕੀ ਮਾਰੋ ਅਗਲਾ ਲਾਂਭਾ ਦਿੰਦਾ ਪਹਿਲਾਂ, ਬਾਕੀ ਦੁੱਧ ਦਾ ਸੇਵਾ ਦਾ ਤੇ ਇੰਨਾ ਆਰਾਮ ਨਾਲ ਚਵਾ ਲੂਗੀ।
ਹਾਂ ਆ, ਇੰਨਾ ਤਾਂ ਆਰਾਮ ਨਾਲ ਹੀ ਪਿਆ ਦੇਣਾ, 20 ਲੀਟਰ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ।
ਹਾਂ, ਬਾਹਲਾ ਨਹੀਂ ਵੈੜ ਵੱਡੀ ਆ, ਐ ਵੀ ਨਿੱਕੀਆਂ ਜਿਹੀਆਂ ਗਾਵਾਂ, ਸਾਰੀਆਂ ਵੱਡੀਆਂ।
ਹਾਂ ਹਾਂ, ਵੈੜਾਂ ਸਾਰੀਆਂ ਹੀ ਕੱਦ ਵਾਲੀਆਂ, ਇਹ ਚ ਕੋਈ ਮਰੀ ਹੰਭੀ ਜੀ ਨਹੀਂ।
ਹਾਂ,
ਅੱਗੇ ਆ ਜਾ ਹਰਵਿੰਦਰ।
ਇਹ ਵੀਰੇ ਇਹ ਸੂੰਦੀ ਤੀਜਾ ਸੂਆ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ ਆਪਾਂ। ਤੇ ਇਹ ਵੀ ਹਫਤੇ ਦੀ ਕੱਚੀ ਆ ਵੈੜ ਅਜੇ।
ਦੁੱਧ
ਦੁੱਧ ਇਹਦਾ ਵੀ ਮਾਲਕਾਂ ਨੇ 22-23 ਕਿਲੋ ਦੱਸਿਆ, 17-18 ਵਾਲਾ ਮੰਨੇ ਆ ਬਸ।
ਕਿੰਨੇ ਦੀ?
ਇਹ ਦੇ ਦੇਣੀ ਅੱਜ ਵੀਰੇ ਕੱਚੀ ਕਰਕੇ 56,000 ਰੁਪਏ ਦੀ, ਤਿਆਰ ਕਰਕੇ ਵੀ 60-65 ਦੀ ਆ।
ਲਓ ਜੀ, ਅੱਜ ਕੱਚੀ ਕੱਚੀ ਦਾ ਮੁੱਲ ਵੀਰ ਦੱਸਦਾ, ਕਿਉਂਕਿ ਤੁਹਾਨੂੰ ਵੀ ਪਤਾ ਜੇ ਕੋਈ ਭੈਣ ਭਰਾ ਹਫਤਾ ਹਫਤਾ ਸਾਂਭੂਗਾ, ਸੇਵਾ ਕਰੂਗਾ, ਤੇ ਜਿੰਨੇ ਦੀ ਅੱਜ ਵਹਿੜ ਅਗਲਾ ਵੇਚਦਾ, ਹਫਤੇ ਨੂੰ ਓਨੇ ਦੀ ਕਿਹਨੇ ਵੇਚਣੀ ਹੈ। ਅੱਜ 56 ਦੀ ਦੇ ਦਿਆਂਗੇ ਬਾਈ ਕਹਿੰਦਾ, ਤਿਆਰ ਕਰਕੇ ਵੀ 62-65 ਦੀ ਦੇਵਾਂਗੇ, ਕਿਉਂਕਿ ਜਿਹਨੇ ਹਫਤਾ ਪੱਠੇ ਡੱਠੇ ਪਾਉਣੇ ਆ ਤੇ ਉਹਨੇ ਵੀ ਫਿਰ 5-7 ਹਜ਼ਾਰ ਮੁੱਲ ਉਦਣ ਵੱਧ ਲੈਣਾ।
ਵੈੜ ਦਾ ਵੀ ਹੁਣ ਦਵਾਈ ਦਵਾਈ ਲਾਈ ਇਹਦੇ ਚ, ਜਿਹੜੀਆਂ ਦਵਾਈ ਨਹੀਂ ਕਿਸੇ ਨੇ ਲਾਈ, ਹੁਣ ਲਿਆ ਕੇ ਨਵਾ ਨੂੰ ਕੇ ਲਾਈ ਹੋਈ।
ਠੀਕ ਹੈ ਦੋਸਤੋ, ਬਾਈ ਕਹਿੰਦਾ ਚਿਚੜੀਆਂ ਬਹੁਤ ਸੀ, ਹੁਣ ਨਵਾ ਕੇ ਆਪਾਂ ਲਾਈ ਆ, ਝੜ ਗਈਆਂ। ਤੇ ਨਹੀਂ ਬਾਈ ਕਹਿੰਦਾ ਗਾਂਹ ਵਾਲਿਆਂ ਨੇ ਤਾਂ ਚਿਚੜੀਆਂ ਵਾਲੀ ਦਵਾਈ ਵੀ ਨਹੀਂ ਲਾਈ, ਹੋਰ ਤਾਂ ਗੱਲ ਦੂਰ ਦੀ। 56,000 ਦੀ।
ਬਾਕੀ ਜਾਤ ਬਰੀਡ ਦੇ ਕੰਨ ਕੰਨ ਮੂੰਹ ਵੈੜ ਦਾ ਜਮਾਂ ਨਿਗਾਹ ਆ।
ਹਾਂ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, 16, 17, 18 ਇੱਥੇ ਦੁੱਧ ਪਿਆ ਜੂ। ਬਾਕੀ ਕਿਲੋ, 2 ਕਿਲੋ, 3 ਕਿਲੋ, 4 ਕਿਲੋ ਦੁੱਧ ਆਪਣੀ ਸੇਵਾ ਦਾ।
ਦਿਨ ਲੈ ਆ ਸਕਦੀ ਹਫਤੇ ਤੋਂ 10 ਦਿਨ ਲੈ ਜੂ, ਮਤਲਬ ਤੂੰ ਪਹਿਲਾਂ ਨਹੀਂ ਸੂੰਦੀ, 10 ਲੈ ਸਕਦੀ ਆ।
ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂਪ 56 ਦੀ, ਜਮਾਂ ਜਾਇਜ਼ ਜੇ ਭਾਅ ਦੀਆਂ ਇਹ ਪੰਜ ਵਹਿੜਾਂ। ਇੱਕ ਇੱਧਰ ਖੜੀ ਆ, ਚਾਰ ਵਿਖਾਤੀਆਂ, ਆਹ 5 ਨੰਬਰ ਆ।
ਇਹ ਵੀਰੇ ਤੀਜੇ ਸੂਏ ਸੂਣਾ ਨੇ, ਕਹਿਣ ਨੂੰ ਦੂਜਾ ਅਗਲਾ ਕਹੀ ਜਾਂਦਾ ਪਰ ਨਹੀਂ ਕਹਿੰਦੇ, ਜਿਹੜੀ ਚੀਜ਼ ਆਪਾਂ ਨੂੰ ਦਿਖਦੀ ਆ।
ਹੂੰ ਹੂੰ ਹੂੰ
ਇਹ ਤਿਆਰੀ ਆ, 2-4 ਦਿਨ ਹੀ ਲਊ।
ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਵੀਰੇ ਦਾ ਆਪਾਂ ਨੂੰ ਦੱਸਿਆ ਮਾਲਕਾਂ ਨੇ 18 ਕਿਲੋ, 16-17 ਕਿਲੋ ਮੰਨ ਕੇ ਲਈ ਆ, ਦੇ ਦੂ ਆਰਾਮ ਨਾਲ, ਵੱਡੀ ਬਹੁਤ ਆ।
ਕਿੰਨੇ ਦੀ?
ਵੈੜ ਦੇ ਦੇਣੀ ਆ ਅੱਜ ਆਪਾਂ ਜਮਾ ਹਾਂ ਨਾ 55,000 ਦੀ।
ਲਓ ਜੀ, 3 4 5 ਨੰਬਰ 55 ਦੀ, ਤੇ 4 ਨੰਬਰ ਤੇ 5 ਨੰਬਰ।
ਵੈੜ ਦਾ ਕੱਦ ਦੇਖੀ ਕਿੱਡਾ
ਹਾਂ, ਦੋਵੇਂ ਵਹਿੜਾਂ ਬਾਈ ਕਹਿੰਦਾ ਤੀਜਾ ਤੀਜਾ ਸੂਆ, ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਬਾਈ ਕਹਿੰਦਾ ਕਾਹਨੂੰ ਆਪਾਂ ਝੂਠ ਮਾਰਨਾ ਜਦੋਂ ਮਾਰਦੇ ਹੀ ਨਹੀਂ। ਵੱਡੀ ਬਹੁਤ ਹੈ। ਦੁੱਧ ਬਾਈ ਕਹਿੰਦਾ 16 17 ਮੰਨ ਕੇ ਭਾਵੇਂ ਸੌਦਾ ਕਰ ਲਿਆ, ਦਿੱਤਾ 18 ਕਿਲੋ ਅਜੀ ਤੋਂ ਲਈ ਆ।
ਫੁੱਲ ਡਬਲ ਕਰਦਾ ਵੈੜ ਦਾ, ਲੈ ਮੇਰੇ ਵੇ ਦੇਖੀ ਐ ਨਹੀਂ ਵੀ ਨਿੱਕੀ ਜਿਹੀ ਥਣ ਥੁਣ ਵੀ ਬਹੁਤ ਚੰਗਾ ਲੱਗਾ
ਹਾਂ, ਆਹ ਵੇਖੋ ਪੂਰੀ ਵੱਡੀ ਆ, ਤੇ ਹਰਵਿੰਦਰ ਦਾ ਵੀ ਕੱਦ 6 ਫੁੱਟ ਦੇ ਕਰੀਬ ਆ। ਹਾਂ, ਗੁਲਾਬੀ ਥਣ, ਮੋਟਾ ਮੋਟਾ, ਹਫਤੇ ਦੀ ਕੱਚੀ ਆ, ਤੇ ਸੀਲ ਸਾਊ ਸਾਰੀਆਂ ਵਹਿੜਾਂ ਹੀ ਫੁੱਲ ਆ।
ਪੂਰਾ।
ਦੇ ਦੇਣੀ ਆ ਇਹ 55 ਦੀ।
55,000 ਦੀ।
ਲਓ ਵੀ ਮਿੱਤਰੋ, ਇੱਕ ਗਾਰੰਟੀ ਦੇਣਾ ਤੁਹਾਨੂੰ ਮੈਂ, ਇਹ ਹਫਤੇ ਨੂੰ ਸੂਪੇ, ਇਹ 10 ਦਿਨਾਂ ਨੂੰ ਸੂਪੇ, ਜਿੱਦਣ ਇਹ ਸੂ ਪੈਂਦੀ ਆ ਜਾਂ ਜਮਾਂ ਤਿਆਰ ਹੋਵੇ ਸੂਣ ਨੂੰ, ਤੇ 62-63 ਹਜ਼ਾਰ ਦੀ ਵੱਛੀ ਜਿਹਨੂੰ ਮਰਜ਼ੀ ਅਗਲਾ ਵੇਚ ਲੇ। ਜੇ ਕਿਸੇ ਨੇ ਸੇਲ ਕਰਨ ਨੂੰ ਵੀ ਲਿਜਾਣੀ ਆ ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲਿਜਾਣੀ ਆ, ਅੱਜ ਹਫਤੇ ਤੋਂ 10 ਦਿਨਾਂ ਦੀ ਕੱਚੀ ਜ਼ਰੂਰ ਆ, ਮੁੱਲ ਵੀ ਇਹਦਾ 55,000, ਤੇ ਜਿੱਦਣ ਤਿਆਰ ਹੋ ਜਾਂਦੀ ਆ। ਬਾਕੀ ਗੱਭਣ ਪਸ਼ੂ ਪਤਾ ਨਹੀਂ ਹੁੰਦਾ, ਸੂਪੇ ਦੋਵਾਂ ਦਿਨਾਂ ਨੂੰ ਸੂਪੇ। ਹਾਂ, ਗੱਭਣ ਪਸ਼ੂ ਆ।
ਹਾਂਜੀ, ਇਹ ਤਾਂ ਹੈਗਾ ਪਊ ਕੋਈ ਜੀ ਲਾ ਜੇ ਤਾਂ 4 ਦਿਨ ਕੱਢ ਜੇ ਤੇ ਪਊ ਸੂਪੇ ਬਣ ਜਾਂਦੀਆਂ, ਬਾਕੀ ਦੋਵਾਂ ਨੂੰ ਸੂਪੇ ਬਣੂਗੀ ਵੈੜ ਤਿਆਰ ਹੋਣੇ ਚ ਪੂਰਾ ਵਾ ਚੰਗਾ ਭਲਾ
ਹਾਂ ਹਾਂ ਹਾਂ, ਬਾਕੀ ਇਹਦੇ ਕੱਲ ਨੂੰ ਦਿਨ ਪੂਰੇ ਆ, ਸੂਪੇ ਭਾਵੇਂ ਦੋਵਾਂ ਦਿਨਾਂ ਨੂੰ ਸੂਪੇ, ਡੇਟ ਮੁਤਾਬਕ ਇਹਦੇ ਦਿਨ ਕੱਲ ਨੂੰ ਪੂਰੇ ਆ।
ਲੇਵਾ ਲੂਆ ਥਣ ਬਹੁਤ ਚੰਗਾ ਲੱਗਾ।
ਹਾਂ, ਪਰ ਮੇਰੇ ਹਿਸਾਬ ਨਾਲ ਲੱਗਦਾ ਵੱਛੀ ਲੈ ਜੂ ਹਜੇ ਕੁਛ ਦਿਨ ਉੱਪਰ, ਤੇ ਬਾਕੀ ਪਤਾ ਨਹੀਂ ਹੁੰਦਾ, ਪਰ ਮੁੱਲ ਜਮਾ ਜਾਇਜ਼ ਦੇ ਦੇਣੀ ਆ 55,000 ਦੀ।
ਲੈ ਜੂ ਦੇਣਾ। ਯਾਰ ਐਡੀ ਬੈੜ ਵੀਰੇ ਕਿਸੇ ਫਾਰਮ 'ਚ ਖੜੀ ਨੇ, ਵਾਲਾ ਨਾ ਫਾਰਮ ਵਾਲੀ ਆਈ 75,000 ਮੰਗਦਾ ਸੀ ਅਗਲਾ ਮੰਗਦਾ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ, ਫੁੱਲ ਵੱਡੀ ਆ, ਕਿਸੇ ਨੇ 55,000 ਦੀ ਨਹੀਂ ਦੇਣੀ। ਫੋਨ ਨੰਬਰ ਸਕਰੀਨ ਤੇ, ਚੜੈਕ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।